ਕਿ ਕੋਈ ਲੜਕਾ ਇੱਦਾਂ ਗੱਡੀ 'ਤੇ ਲਾਈਟ ਲਗਾ ਕੇ ਐਂਡ ਆਪਣਾ ਰਾਸ਼ਟਰ ਇੱਕ ਪਾਸੇ ਇੰਡੀਅਨ ਫਲੈਗ ਲਗਾ ਕੇ, ਦੂਸਰੇ ਪਾਸੇ ਕੋਈ ਹੋਰ ਫਲੈਗ ਲਗਾ ਕੇ ਗੱਡੀ 'ਤੇ ਜਾਂਦਾ ਐਂਡ ਇਸ ਨੂੰ ਲੋਕਾਂ ਨੂੰ ਤੰਗ ਪਰੇਸ਼ਾਨ ਦੀ ਜਿਹੜੀ ਸਾਨੂੰ ਥੋੜ੍ਹੀ ਸਮੱਸਿਆ ਆ ਰਹੀ ਸੀ। ਅਤੇ ਇਸ ਦੀਆਂ ਜਿਹੜਾ ਬਣਦੀਆਂ ਧਾਰਾਵਾਂ, ਜਿਵੇਂ ਕਿ ਵਿਦਆਊਟ ਨੰਬਰ ਪਲੇਟ, ਗਲਾਸ ਥੋੜ੍ਹੇ ਟਿੰਟਡ ਸੀਗੇ ਇਸ ਦੇ, ਫਿਰ ਉਸ ਤੋਂ ਬਾਅਦ illegal use of this lights, ਤਾਂ ਆਲ ਜਿਹੜੀਆਂ ਵੀ ਬਣਦੀਆਂ ਧਾਰਾਵਾਂ ਸੀਗੀਆਂ ਉਸ ਚੀਜ਼ 'ਤੇ ਅਸੀਂ ਚਲਾਨ ਕੱਟ ਕੇ ਇਸ ਦੀ ਗੱਡੀ ਇੰਪਾਊਂਡ ਕੀਤੀ ਹੈ ਜੀ। ਤਾਂ ਸ਼ਰਾਰਤ ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਕਿਹਾ, ਇਹ ਸਿਰਫ ਸ਼ਰਾਰਤ ਦੇ ਪਰਪਸ ਨਾਲ ਕਰ ਰਿਹਾ ਸੀਗਾ, ਐਜ਼ ਸੱਚ ਕੋਈ ਪੋਲੀਟੀਕਲ ਲਿੰਕ ਜਾਂ ਹੋਰ ਸਾਹਮਣੇ ਨਹੀਂ ਆਇਆ।
Ludhiana ਦੇ ਵਿੱਚ ਇੱਕ ਗੱ ਵਾਹਨ ਦੇ ਉੱਤੇ ਰੈੱਡ ਅਤੇ ਬਲੂ ਬੱਤੀ ਲਾ ਕੇ ਅਤੇ ਬੀਜੇਪੀ ਦਾ ਝੰਡਾ ਲਾ ਕੇ ਅ, ਨੌਜਵਾਨ ਮੁੰਡਾ ਸੜਕਾਂ 'ਤੇ ਘੁੰਮ ਰਿਹਾ ਸੀ ਤੇ ਵਾਇਰਲ ਕਾਫੀ ਵੀਡੀਓ ਜ਼ਿਆਦਾ ਵਾਇਰਲ ਹੋ ਰਹੀ ਸੀਗੀ ਤੇ ਇਸ ਦੇ ਬਾਰੇ ਪੁੱਛ ਰਹੇ ਹਾਂ। ਅ, ਮੇਰੇ ਨਾਲ ਏਸੀਪੀ ਟ੍ਰੈਫਿਕ ਜਤੀ ਬਾਂਸਲ ਜੁੜ ਚੁੱਕੇ। ਸਰ, ਲਾਲ ਬੱਤੀ ਲਾ ਕੇ, ਬੀਜੇਪੀ ਦਾ ਅ, ਕਿਸੇ ਪਾਰਟੀ ਦਾ ਨੁਮਾਇੰਦਾ ਝੰਡਾ ਲਾ ਕੇ ਅ, ਲੋਕਾਂ ਦੇ ਵਿੱਚ ਖੌਫ ਪਾ ਰਿਹਾ, ਡਰ ਪਾ ਰਿਹਾ। ਇਹ ਸਰ, ਇਹ ਇਹ ਇੱਦਾਂ ਕਰ ਸਕਦੇ ਹਾਂ ਅਸੀਂ ਅਸਲ ਦੇ ਵਿੱਚ ਟ੍ਰੈਫਿਕ ਰੂਲ ਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਹੈ ਕਿ ਸਾਨੂੰ ਕੁਝ ਦਿਨਾਂ ਤੋਂ ਕੰਪਲੇਂਟ ਮਿਲ ਰਹੀ ਸੀਗੀ ਕਿ ਕੋਈ ਲੜਕਾ ਇੱਦਾਂ ਗੱਡੀ 'ਤੇ ਲਾਈਟ ਲਗਾ ਕੇ ਐਂਡ ਆਪਣਾ ਰਾਸ਼ਟਰ ਇੱਕ ਪਾਸੇ ਇੰਡੀਅਨ ਫਲੈਗ ਲਗਾ ਕੇ, ਦੂਸਰੇ ਪਾਸੇ ਕੋਈ ਹੋਰ ਫਲੈਗ ਲਗਾ ਕੇ ਗੱਡੀ 'ਤੇ ਜਾਂਦਾ ਐਂਡ ਇਸ ਨੂੰ ਲੋਕਾਂ ਨੂੰ ਤੰਗ ਪਰੇਸ਼ਾਨ ਦੀ ਜਿਹੜੀ ਸਾਨੂੰ ਥੋੜ੍ਹੀ ਸਮੱਸਿਆ ਆ ਰਹੀ ਸੀ। ਤਾਂ ਫਿਰ ਅਸੀਂ ਜੋ ਲਗਾਤਾਰ ਨਾਕੇ ਲਾ ਕੇ, ਸਾਡੇ ਜਿਹੜੇ ਜ਼ੋਨ ਇੰਚਾਰਜ ਨੇ ਜ਼ੋਨ ਨੰਬਰ ਥ੍ਰੀ ਦੇ ਏਐਸਆਈ ਅਵਤਾਰ ਸਿੰਘ, ਉਹਨਾਂ ਨਾਕੇ ਲਾ ਕੇ ਇਸ ਨੂੰ ਨੈਬ ਕੀਤਾ ਅਤੇ ਉਸ ਤੋਂ ਅਸੀਂ ਵੈਰੀਫਾਈ ਕੀਤਾ। ਪਹਿਲਾਂ ਮੈਂ ਕਲੀਅਰ ਕਰਦਾ ਕਿ ਇਸ ਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਸਾਹਮਣੇ ਨਹੀਂ ਆਇਆ ਹੈ। ਜੇ ਆਪਣੇ ਪੱਧਰ 'ਤੇ ਹੀ ਆਪਣੇ ਫਲੈਗ ਵਗੈਰਾ ਲਗਾ ਕੇ ਜਿਹੜਾ ਹੈਗਾ ਉਹ ਘੁੰਮ ਰਿਹਾ ਸੀਗਾ ਨੈਸ਼ਨਲ ਫਲੈਗ, ਅਤੇ ਇਹਨੇ ਲਾਈਟਸ ਵਗੈਰਾ ਜਿਹੜੀ ਹੈ ਵੀ ਆਈ ਪੀ ਲਾਈਟਸ ਹੁੰਦੀ ਹੈ ਜਾਂ ਐਮਰਜੈਂਸੀ ਲਾਈਟਸ ਕਹਿ ਸਕਦੇ ਆਪਾਂ, ਉਹ ਲਗਾ ਕੇ ਘੁੰਮ ਰਿਹਾ ਸੀਗਾ ਔਰ ਨੰਬਰ ਪਲੇਟ ਦੀ ਜਗ੍ਹਾ ਇਹ ਅਪਲਾਈਡ ਫੋਰ ਇਹਨੇ ਕਰਕੇ ਜਿਹੜਾ ਇਹ ਕਰ ਰਿਹਾ ਸੀਗਾ। ਅਤੇ ਇਸ ਦੀਆਂ ਜਿਹੜਾ ਬਣਦੀਆਂ ਧਾਰਾਵਾਂ, ਜਿਵੇਂ ਕਿ ਵਿਦਆਊਟ ਨੰਬਰ ਪਲੇਟ, ਗਲਾਸ ਥੋੜ੍ਹੇ ਟਿੰਟਡ ਸੀਗੇ ਇਸ ਦੇ, ਫਿਰ ਉਸ ਤੋਂ ਬਾਅਦ illegal use of this lights, ਤਾਂ ਆਲ ਜਿਹੜੀਆਂ ਵੀ ਬਣਦੀਆਂ ਧਾਰਾਵਾਂ ਸੀਗੀਆਂ ਉਸ ਚੀਜ਼ 'ਤੇ ਅਸੀਂ ਚਲਾਨ ਕੱਟ ਕੇ ਇਸ ਦੀ ਗੱਡੀ ਇੰਪਾਊਂਡ ਕੀਤੀ ਹੈ ਜੀ।
ਸਰ, ਮਨਸ਼ਾ ਕੀ ਸੀਗੀ ਇਹ ਲਾਉਣ ਦੀ? ਕਿਉਂ ਇਹ ਇਹ ਅਕਸਰ ਹੀ ਆਮ ਵਿਅਕਤੀਆਂ ਦੀ ਲਾਈਟਾਂ ਨਹੀਂ ਬਣੀਆਂ, ਕਿਉਂਕਿ ਵੱਡੇ ਵੱਡੇ ਅਫਸਰਾਂ ਦੇ ਅਤੇ ਵੱਡੇ ਵੱਡੇ ਲੀਡਰਾਂ ਵਾਸਤੇ ਇਹ ਲਾਈਟਾਂ ਲਾਈ ਜਾਂਦੀਆਂ। ਕਿ ਇਹ ਇਹ ਕਰਦਾ ਕੀ ਸੀਗਾ ਅਤੇ ਬੈਕਗਰਾਊਂਡ ਕੀ ਹੈ?
ਇਹ ਇੰਨਾ ਕੋਈ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ, ਇਹ ਇੰਨਾ ਸ਼ਰਾਰਤੀ, ਬਸ ਇਹਦਾ ਮੰਤਵ ਸ਼ਰਾਰਤ ਕਰਨਾ ਸੀਗਾ। ਵੈਸੇ ਹੀ ਇਹ ਜਿਵੇਂ ਤੰਗ ਪਰੇਸ਼ਾਨ ਕਿਸੇ ਨੂੰ ਕਰਨਾ, ਅਨਨੈਸੈਸਰੀ ਸ਼ਰਾਰਤ ਕਰਨਾ, ਬਾਜ਼ਾਰ 'ਚ ਹੁੱਲੜਬਾਜ਼ੀ ਕਰਨਾ, ਇਹੀ ਮੰਤਵ ਇਹਦਾ ਹੈਗਾ ਸੀਗਾ ਫਿਲਹਾਲ।
ਹੂਟਰ ਵਗੈਰਾ ਮਿਲਿਆ ਸਰ, ਇਹਦੇ ਵਿੱਚੋਂ ਹੂਟਰ ਵਗੈਰਾ?
ਹੂਟਰ ਦਾ ਅਸੀਂ ਚਲਾਨ ਨਹੀਂ ਕੀਤਾ, ਹੂਟਰ ਨਹੀਂ ਮਿਲਿਆ ਸਾਨੂੰ, ਲਾਈਟਸ ਮਿਲੀਆਂ, ਫਲੈਸ਼ ਲਾਈਟਸ।
ਹੂੰ ਸਰ, ਇਹਦੇ ਕੋਈ ਅ, ਪਿੱਛੋਂ ਦੀ ਕੋਈ ਬੈਕਗ੍ਰਾਉਂਡ ਦੇ ਵਿੱਚੋਂ ਕੋਈ ਕੀ ਅ, ਮਿਲ- ਮਿਲਿਆ ਇਹਦੇ ਵਿੱਚੋਂ ਕੋਈ ਕਿਹੜੇ ਘਰਾਣੇ ਦੇ ਵਿੱਚ ਹੋਇਆ, ਕੋਈ ਵੱਡੇ ਰਾਜਨੀਤਿਕ ਪ- ਪਾਰਟੀਆਂ ਤੋਂ?
ਨਹੀਂ, ਇਸ ਟਾਈਪ ਦਾ ਕੁਛ ਨਹੀਂ ਹੈ ਜੀ। ਕੋਈ ਵੱਡੇ ਕ- ਰਾਜਨੀਤਿਕ ਘਰਾਣੇ ਜਾਂ ਇਸ ਟਾਈਪ ਦਾ ਕੋਈ ਸਾਹਮਣੇ ਨਹੀਂ ਆਇਆ ਹੈ। He is just ordinary person like us ਅਤੇ ਇਹ ਬਸ ਸ਼ਰਾਰਤ, ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਕਿਹਾ, ਇਹ ਸਿਰਫ ਸ਼ਰਾਰਤ ਦੇ ਪਰਪਸ ਨਾਲ ਕਰ ਰਿਹਾ ਸੀਗਾ। ਐਜ਼ ਸੱਚ ਕੋਈ ਪੋਲੀਟੀਕਲ ਲਿੰਕ ਜਾਂ ਹੋਰ ਸਾਹਮਣੇ ਨਹੀਂ ਆਇਆ।
ਕੀ ਸਰ, ਇੱਦਾਂ ਏ ਐਫ ਪਲੇਟ ਲਾਣੀ ਜਾਂ ਘੁੰਮਣਾ, ਇੱਦਾਂ ਮਾਹੌਲ ਬਣਾਉਣਾ ਮੁਹੱਲਿਆਂ ਦੇ ਵਿੱਚ ਜਾਂ ਜਨਤਾ ਦੇ ਵਿੱਚ, ਕੀ ਇਹ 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 ਅਨਿਵਾਰਿਆ ਨੇ?
ਇਹ ਬਿਲਕੁਲ ਇਲੀਗਲ ਹੈ ਜੀ। ਆਈਲ ਕਲੀਅਰ, ਹੁਣ ਵੀ ਪਹਿਲਾਂ ਵੀ ਮੈਂ ਕਲੀਅਰ ਕੀਤਾ ਕਿ ਇਹ ਨਾਟ ਅਲਾਊਡ ਹੈ। ਮੋਟਰ ਵਹੀਕਲ ਐਕਟ 'ਚ ਇਹਦੇ 'ਤੇ ਅੰਦਰ ਕਾਰਵਾਈ ਕੀਤੀ ਜਾ ਸਕਦੀ ਹੈ, ਤੁਹਾਡਾ ਵਹੀਕਲ ਇੰਪਾਊਂਡ ਕੀਤਾ ਜਾ ਸਕਦਾ। ਤਾਂ it's bill ਬਿਲਕੁਲ ਇਲੀਗਲ ਹੈ। ਤਾਂ ਆਪਣੇ ਥੋੜ੍ਹੇ ਜਿਹਾ ਉਹਦੇ ਲਈ ਆਪਣਾ ਮੋਨੀਟਰੀ ਨੁਕਸਾਨ, ਆਪਣੇ ਵਹੀਕਲ ਦਾ ਨੁਕਸਾਨ ਹੋਣ ਤੋਂ ਬਚਾਅ ਕਰਨਾ ਚਾਹੀਦਾ। ਜਿਹੜੇ ਵੀ ਇਹ ਇਹ ਜਿਹੇ ਸ਼ਰਾਰਤੀ ਅਨਸਰ ਸੜਕਾਂ 'ਤੇ ਘੁੰਮ ਰਹੇ ਨੇ, ਹੂਟਰ ਯੂਜ਼ ਕਰਦੇ ਨੇ ਇਲੀਗਲੀ ਜਾਂ ਪ੍ਰਾਈਵੇਟ ਗੱਡੀਆਂ ਦੇ ਬੱਤੀ ਯੂਜ਼ ਕਰਦੇ ਨੇ, ਅਸੀਂ ਉਹਨਾਂ ਦੇ ਖਿਲਾਫ ਲਗਾਤਾਰ ਐਕਸ਼ਨ ਕਰ ਰਹੇ ਹਾਂ। ਜੋ ਵੀ ਸਾਡੇ ਕੋਲ ਧਿਆਨ 'ਚ ਆਉਂਦੀ ਹੈ ਜਾਂ ਫਿਰ ਅਸੀਂ ਨਾਕਾ ਲਗਾ ਕੇ ਕਿਸੇ ਨੂੰ ਉੱਥੇ ਫੜਦੇ, ਤਾਂ ਅਸੀਂ ਲਗਾਤਾਰ ਇਹਨਾਂ 'ਤੇ ਕਾਰਵਾਈ ਕਰ ਰਹੇ ਹਾਂ। ਤਾਂ ਇਸ ਟਾਈਪ ਦੀ ਕੋਈ ਵੀ ਹਰਕਤ Ludhiana ਸ਼ਹਿਰ ਵਿੱਚ ਬਿਲਕੁਲ ਟੋਲਰੇਟ ਨਹੀਂ ਕੀਤੀ ਜਾਵੇਗੀ। ਸੀਨੀਅਰ ਆਫੀਸਰਸ ਇੰਕਲੂਡਿੰਗ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਆਈ ਪੀ ਐਸ ਐਂਡ ਸਾਡੇ ਟ੍ਰੈਫਿਕ ਦੇ ਹੋਰ ਅਫਸਰ ਡੀ ਸੀ ਪੀ ਸਾਹਿਬ ਐਂਡ ਐਸ ਪੀ ਸਾਹਿਬ, ਸਾਰਿਆਂ ਦੇ ਸਟ੍ਰਿਕਟ ਹੁਕਮ ਨੇ ਕਿ ਇਹ ਆਪਾਂ ਹੁੱਲੜਬਾਜੀ, ਗੁੰਡਾਗਰਦੀ ਜਾਂ ਫਿਰ ਇੱਦਾਂ ਦਾ ਜਿਹੜਾ ਕੀ ਹੈ ਆਪਣੇ ਆਪ ਨੂੰ ਕਾਨੂੰਨ ਤੋਂ ਉੱਤੇ ਸਮਝਦੇ, ਇਸ ਟਾਈਪ ਦੀ ਐਕਟੀਵਿਟੀਜ਼ ਟੋਲਰੇਟ ਨਹੀਂ ਕਰਾਂਗੇ।
ਲੋਕਾਂ ਨੂੰ ਕੀ ਸੁਨੇਹਾ ਜਨ- ਦੇਣਾ ਚਾਹੋਗੇ? ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਇਸ ਚੀਜ਼ ਨੂੰ ਕਾਫੀ ਮੋਟੀਵੇਟ ਦੇਖਦੀ ਹੈ, ਇਸ ਚੀਜ਼ ਨੂੰ ਦੇਖਦੀ ਹੈ ਕਿ ਸਾਡੇ ਸਾਡੇ ਇਹ ਲਾ ਕੇ ਅਸੀਂ ਪਰਸੈਂਟ ਹੀ ਸਾਡੀ ਔਰਾ ਵੱਧਦਾ ਵਾ, ਉਹ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਸਮਝਾਉਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਜੀ, ਔਰਾ ਦੀ ਕੋਈ ਗੱਲ ਨਹੀਂ। ਪੁਲਿਸ ਦੀ ਗੱਡੀ, ਐਂਬੂਲੈਂਸਿਸ ਇਹ ਹੂਟਰ ਯੂਜ਼ ਕਰਦੇ ਆ, ਉਹਦਾ ਇੱਕ ਮੰਤਵ ਹੁੰਦਾ। ਸਾਨੂੰ ਕਿਤੇ ਐਮਰਜੈਂਸੀ ਜਾਣਾ ਹੈ, ਕਿਸੇ ਦੀ ਜ਼ਿੰਦਗੀ ਖਤਰੇ 'ਚ ਹੁੰਦੀ ਹੈ, ਕੋਈ ਐਂਬੂਲੈਂਸ ਜਾ ਰਹੀ ਹੈ, ਫਾਇਰ ਬ੍ਰਿਗੇਡ ਜਾ ਰਹੀ ਹੈ, ਕੁਛ ਪੁਲਿਸ ਐਮਰਜੈਂਸੀ ਹੁੰਦੀ ਹੈ, ਕਿਤੇ ਲਾਅ ਐਂਡ ਆਰਡਰ ਸਿਚੁਏਸ਼ਨ ਹੁੰਦੀ ਹੈ, ਅਸੀਂ ਵੀ ਜ਼ਿਆਦਾ ਉੱਥੇ ਯੂਜ਼ ਕਰਦੇ ਹਾਂ ਐਂਡ ਇਹ ਸਾਡੀ ਨੈਸੈਸਿਟੀ ਹੈ। ਇਹਦਾ ਕੋਈ ਔਰਾ ਕ੍ਰੀਏਟ ਕਰਨਾ ਕਿਸੇ ਦਾ ਪਰਪਸ ਨਹੀਂ ਹੈ। ਵੀ ਆਈ ਪੀ ਕਲਚਰ, ਜਿਵੇਂ ਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਵੀ ਹਦਾਇਤਾਂ ਨੇ ਕਿ ਆਪਾਂ ਇਸ ਟਾਈਪ ਦੀ ਚੀਜ਼ ਨੂੰ ਨਹੀਂ ਪ੍ਰਮੋਟ ਕਰਨਾ, ਔਰ ਸਰਕਾਰ ਦੀਆਂ ਵੀ ਹਦਾਇਤਾਂ ਨੇ, ਆਪਣੀ ਪੰਜਾਬ ਸਰਕਾਰ ਦੀਆਂ ਵੀ। ਤਾਂ ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ, ਇਸ ਨੂੰ ਔਰਾ ਦੇ ਨਾਲ ਨਾ ਕਨੈਕਟ ਕੀਤਾ ਜਾਵੇ। It's a necessity for us and the emergency services, ਸਾਨੂੰ ਤਾਂ ਯੂਜ਼ ਕਰਨੀ ਪੈਂਦੀ ਹੈ, ਅਦਰਵਾਈਜ਼ ਇਸ ਤੋਂ ਗੁਰੇਜ਼ ਕੀਤਾ ਜਾਵੇ।
ਠੀਕ, ਇਹ ਸਾਡੇ ਨਾਲ ਸੀਗੇ ਏਸੀਪੀ ਜਤਿਨ ਬੰਸਲ, ਜਿਨ੍ਹਾਂ ਨੇ ਕਿਹਾ ਕਿ ਬਿਲਕੁਲ ਇਹ ਜਿਹੜਾ ਮਾਹੌਲ ਬਣਾਉਂਦੇ ਨੇ ਨੌਜਵਾਨ, ਲਾਲ ਅਤੇ ਯੈਲੋ, ਸੌਰੀ, ਲਾਲ ਅਤੇ ਨੀਲੀ ਬੱਤੀ ਲਾ ਕੇ ਘੁੰਮਦੇ ਨੇ, ਇਹ ਘੁੰਮਣਾ ਬੰਦ ਕਰ ਦੇਣ ਕਿਉਂਕਿ ਇਹ ਰੂਲਸ ਦੇ ਖਿਲਾਫ ਹੈ। ਤੇ ਲਗਾਤਾਰ Ludhiana ਸੋਸ਼ਲ ਮੀਡੀਆ ਤੇ ਇਹ ਵੀਡੀਓ ਜਿਹੜੀ ਕੀ ਆ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਸੀਗੀ ਤੇ ਪੁਲਿਸ ਨੇ ਇਸ ਨੂੰ ਨੌਜਵਾਨ ਨੂੰ ਪਕੜ ਕੇ ਇਸ ਦਾ ਚਲਾਨ ਕੀਤਾ ਵਾ ਤੇ ਹੋਰ ਵੀ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਕਿ ਇਹੋ ਜਿਹਾ ਔਰਾ ਜਾਂ ਇਹੋ ਜਿਹਾ ਮਾਹੌਲ ਬਣਾਉਣਾ ਬੰਦ ਕਰੋ, ਕਿਉਂਕਿ ਜਦੋਂ ਅਸੀਂ ਜਦੋਂ ਵਜਾਉਂਦੇ ਹਾਂ ਉਦੋਂ ਸ- ਸਾਨੂੰ ਐਮਰਜੈਂਸੀ ਹੁੰਦੀ ਹੈ, ਐਮਰਜੈਂਸੀ ਦੇ ਦੌਰਾਨ ਅਸੀਂ ਵਜਾਉਂਦੇ ਹਾਂ, ਅਦਰਵਾਈਜ਼ ਸਾਨੂੰ ਇਹੋ ਜਿਹਾ ਕੋਈ ਅਸੀਂ ਨਹੀਂ ਵਜਾਉਂਦੇ ਅਲਾਰਮ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਰਿਪੋਰਟ। ਧੰਨਵਾਦ।